ਰੇਟ ਕਰਾਂਗੇ ਯਾਰ, ਫੋਨ ਤੇ ਕਰ ਲਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਦੱਲੂਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਗਤਾ ਭਾਈ ਵੀ ਰਹਿ ਜਾਂਦੇ, ਇੱਕ ਸਾਈਡ ਥਰਾਜ ਪਿੰਡ ਹੈ, ਇੱਕ ਸਾਈਡ ਠੱਠੀ। ਇਹ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਕਾਫੀ ਮੱਝਾਂ ਬਾਈ ਦੀਆਂ ਘਰੇ ਰੱਖੀਆਂ ਹੋਈਆਂ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਨੀਲੀ ਰਾਵੀ ਨਸਲ ਦੀ ਝੋਟੀ ਵੇਖ ਰਹੇ ਆ, ਤਾਜੀ ਸੂਈ ਸਵਾਈ ਆ, ਬੱਚਾ ਤੁਸੀਂ ਵੇਖ ਹੀ ਲਿਆ ਉਹ ਸਾਹਮਣੇ ਬੈਠਾ। ਇਹ ਸੇਲ ਹੈ, ਵਿਕਾਊ ਆ। ਬਾਕੀ ਇਨਫੋਰਮੇਸ਼ਨ ਬਾਈ ਤੋਂ ਲੈ ਦਿੰਦਾ, ਪੁੱਛਦੇ ਆ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ ਤੇ ਕੀ ਬਾਈ ਇਹਦਾ ਮੁੱਲ ਕਰਦਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਈਏ ਜੀ, ਫੋਨ ਨੰਬਰ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਜਗਮੀਤ ਸਿੰਘ ਆ ਬਾਈ। ਨੱਬੇ ਚਾਰ ਸੌ ਦਸ ਨੱਬੇ ਅੱਠ ਸੌ ਚੁਹੱਤਰ, ਨੱਬੇ ਚਾਰ ਸੌ ਦਸ ਨੱਬੇ ਅੱਠ ਸੌ ਚੁਹੱਤਰ।
ਇੱਕ ਵਾਰੀ ਫੇਰ ਦੱਸ ਦਿਓ ਜੀ। ਕਿੰਨਵਾਂ ਸੂਆ ਬਾਈ?
ਪਹਿਲੇ ਹੀ ਵੀਰੇ ਯਾਰ,
ਸੂਈ ਨੂੰ ਸਮਾਂ?
ਰਾਤ ਹੀ ਸੂਈ ਬਾਈ।
ਜੇਰ ਪੈ ਗਈ?
ਹਾਂ, ਜੇਰ ਬਾਈ।
ਕਿੰਨਾ ਕੁ ਦੁੱਧ ਪਿਆ ਜੀ ਬਾਈ?
ਪਹਿਲੇ ਸੂਏ ਆ ਬਾਈ ਯਾਰ, ਇਹਦੀ ਮਾਂ ਥੱਲੇ ਦਾ ਸੀਗਾ ਬਾਰਾਂ ਕੁ ਲੀਟਰ ਦਾ, ਬਾਰਾਂ ਤੇਰਾਂ ਲੀਟਰ ਸੀਗਾ।
ਠੀਕ ਹੈ ਜੀ, ਹੂੰ ਸਹੀ ਹੈ ਜੀ। ਦੋਸਤੋ, ਵੀਰ ਕਹਿੰਦਾ ਪਹਿਲਾ ਸੂਆ, ਬਾਰਾਂ ਤੇਰਾਂ ਲੀਟਰ ਇਹਦੀ ਮਾਂ ਥੱਲੇ ਦੁੱਧ ਸੀ। ਰਾਤ ਬਾਈ ਕਹਿੰਦਾ ਸੂਈ ਆ, ਜੇਰ ਵੀਰ ਕਹਿੰਦਾ ਪੈ ਗਈ ਆ। ਬੱਚਾ ਮਗਰ ਮੇਲ ਕਾਫ ਹੈ, ਕਟੜਾ, ਨੀਲੀ ਰਾਵੀ ਨਸਲ ਦੀ, ਪਹਿਲਾ ਸੂਆ, ਪਲੂਣ ਕੱਟੀ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ। ਵਜਨ ਵਜਨ ਬਹੁਤ ਹੈ, ਸੇਵਾ ਸੰਭਾਲ ਬਾਈ ਦੀ ਚੰਗੀ ਹੈ। ਵੀਡੀਓ ਬਣਾਉਣੀ ਕਰਕੇ ਕੱਲੀ ਝੋਟੀ ਬਾਹਰ ਕੱਢ ਲਈ ਆ ਤੇ ਉਹ ਕੱਲਾ ਨਗ ਬਾਹਰ ਕੱਢਿਆ ਕਰਕੇ ਮੱਝਾਂ ਚੋਂ ਤਾਂ ਹੀ ਇਹ ਵੀ ਗੇੜੇ ਲੈਂਦੀ ਆ। ਇੱਕ ਇਹਦਾ ਬੱਚਾ ਵੀ ਉੱਥੇ ਹੀ ਹੈ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਫੂਟ ਨਹੀਂ, ਛਾਂਗ ਨਹੀਂ, ਥਣਾਂ ਦੀ ਸਾਫ ਸੁਥਰੀ ਆ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਸੂਲ ਤੇ ਵੀ ਨਿਸ਼ਾਨ ਚਾਰੇ, ਪੈਰਾਂ ਤੇ ਵਾਈਟ ਨਿਸ਼ਾਨ, ਮੱਥੇ ਬੱਲ, ਸਿੱਧਾ ਪਟਾ, ਨੀਲੀ ਰਾਵੀ ਵਾਲੀ ਗੁਲਾਬੀ ਮਣਕੀ ਅੱਖ ਹੈ। ਇਹ ਝੋਟੀ ਸੇਲ ਹੈ, ਬਾਕੀ ਸੂਈ ਸਵਾਈ ਹੈਗੀ ਹੈ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊਗੀ, ਭਾਵੇਂ ਦੋ ਟਾਈਮ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ,
ਮੁੱਲ ਬਾਈ ਕਰ ਲਾਂਗੇ, ਫੋਨ ਤੇ ਕਰ ਲਾਂਗੇ।
ਫੋਨ ਤੇ ਹੀ ਹੋਊਗਾ ਜਾਇਜ਼ ਹੀ,
ਹਾਂ, ਜਾਇਜ਼ ਹੀ ਕਰ ਲਾਂਗੇ,
ਮਾੜਾ ਜਿਹਾ ਦੱਸ ਦਿੰਦੇ, ਪਤਾ ਜਿਹਾ ਲੱਗ ਜਾਂਦਾ ਅਗਲੇ ਨੂੰ।
ਬਸ ਜਾਇਜ਼ ਹੀ ਕਰ ਲਾਂਗੇ ਯਾਰ, ਕੋਈ ਗੱਲ ਨੀ।
ਠੀਕ ਹੈ ਜੀ। ਦੋਸਤੋ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਕਰ ਲਾਂਗੇ ਫੋਨ ਤੇ। ਬਾਕੀ ਮੈਂ ਤਾਂ ਪੁੱਛਿਆ ਸੀ, ਦੱਸ ਦਿੰਦੇ, ਜਿਹੜੇ ਭੈਣ ਭਰਾ ਦੇ ਪਸੰਦ ਆਊ ਅਗਲੇ ਨੂੰ ਪਤਾ ਲੱਗ ਜਾਂਦਾ। ਪਰ ਬਾਈ ਕਹਿੰਦਾ ਕੋਈ ਗੱਲ ਨਹੀਂ, ਜਾਇਜ਼ ਹੀ ਹੋਊਗਾ, ਆਪਾਂ ਫੋਨ ਤੇ ਕਰ ਲਾਂਗੇ। ਇਹ ਇੱਕ ਝੋਟੀ ਸੇਲ ਹੈ, ਨੀਲੀ ਰਾਵੀ ਨਸਲ ਦੀ ਹੈ, ਤਾਜੀ ਸੂਈ ਸਵਾਈ ਹੈ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਦੱਲੂ ਵਾਲੇ ਪਿੰਡ 'ਚ ਖੜੀ ਹੈ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ, ਨੇੜੇ ਥਰਾਜ ਰਹਿ ਜਾਂਦਾ, ਇੱਕ ਸਾਈਡ ਠੱਠੀ।
ਭਗਤਾ ਵੀ ਨੇੜੇ ਹੀ ਰਹਿ ਜਾਂਦਾ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈ ਤੇ ਇੱਕ ਨਗ ਸੇਲ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਹੈ, ਤੁਸੀਂ ਵੀਰ ਨਾਲ ਗੱਲਬਾਤ ਕਰ ਲਿਓ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।